ਜਿਵੇਂ ਅਸੀਂ ਅ, ਦੁਨੀਆ ਦੇ ਵਿੱਚ ਕਿਸੇ ਨਾਲ ਵੀ ਗੱਲ ਕੀਤੀ ਜਾਵੇ ਨਾ, ਸਿੱਖਾਂ ਬਾਰੇ, ਪੰਜਾਬੀਆਂ ਬਾਰੇ ਪੁੱਛਦੇ ਆ ਤਾਂ ਉਹਨਾਂ ਨੂੰ ਇਹ ਪਤਾ ਕਿ ਜਾਤ ਪਾਤ ਪੰਜਾਬੀਆਂ ਦੇ ਵਿੱਚ ਹੈ ਹੀ ਨਹੀਂ। ਪਰ ਇਹ ਜਾਤ ਪਾਤ ਦਾ ਹੁਣ ਇਹ ਕਿੱਥੋਂ ਦੀ ਇਹ ਸਿਧਾਂਤ ਲੈ ਕੇ ਆਂਦਾ ਜਾ ਰਿਹਾ? ਕਿਉਂਕਿ ਜੋ ਅ, ਪਾਤਸ਼ਾਹ ਸਾਹਿਬ ਜੀ ਨੇ, ਗੁਰੂ ਜੀ ਨੇ, ਉਹਨਾਂ ਦੇ ਵੱਲੋਂ ਤਾਂ ਅਜਿਹਾ ਕੋਈ ਵੀ ਸ਼- ਸਿਧਾਂਤ ਜੋ ਹੈ ਉਹ ਵਿਚਾਰਿਆ ਨਹੀਂ ਗਿਆ, ਨਾ ਦੱਸਿਆ ਗਿਆ, ਨਾ ਸ- ਸੰਗਤਾਂ ਨੂੰ ਦੱਸਿਆ ਗਿਆ। ਇਹ ਕਿੱਥੋਂ ਦੀ ਲੈ ਕੇ ਆਇਆ?
ਜਿਹੜੀਆਂ ਸੁੱਤੀ ਹੋਈ ਜ਼ਮੀਰਾਂ ਵਾਲੇ, ਜਿਨ੍ਹਾਂ ਨੂੰ ਹਜੇ ਤੱਕ ਇਹ ਨਹੀਂ ਪਤਾ ਕਿ ਸਾਡੇ ਜਿਹੜਾ ਸਿੱਖ ਪੰਥ ਆ, ਲੋਕ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਹੋਏ ਸਿੱਖੀ ਵੱਲ ਜੁੜਨਾ ਚਾਹੁੰਦੇ ਆ, ਅੰਮ੍ਰਿਤ ਛਕਣਾ ਚਾਹੁੰਦੇ ਆ, ਦਸਤਾਰਾਂ ਸ਼ਸਤਰ ਸ- ਅ, ਰੱਖਣਾ ਚਾਹੁੰਦੇ ਆ, ਲੇਕਿਨ ਉਹਨਾਂ ਨੂੰ ਇਹ ਨਹੀਂ ਪਤਾ ਹਜੇ ਤੱਕ ਕਿ ਜਿਹੜੇ ਜਾਤ ਪਾਤ 'ਚੋਂ ਤੁਸੀਂ ਨਿਕਲ ਕੇ ਸਿੱਖੀ ਵੱਲ ਆਉਣਾ ਚਾਹੁੰਦੇ ਹੋ, ਉਸ ਸਿੱਖੀ ਦੇ ਵਿੱਚ ਵੀ ਜਾਤ ਪਾਤ ਆ। ਗੁਰੂ ਘਰ ਜਦੋਂ ਕੋਈ ਬਣਦਾ ਹੈ, ਉਹ ਲੋਕਾਂ ਲਈ ਬਣਦਾ, ਸੰਗਤਾਂ ਲਈ ਬਣਦਾ, ਲੇਕਿਨ ਇਹਨਾਂ ਨੇ ਗੁਰੂ ਘਰ ਬਣਾਏ ਹੋਏ ਆਪਣੇ ਲਈ, ਗੁਰੂ ਗ੍ਰੰਥ ਸਾਹਿਬ ਰੱਖਿਆ ਹੋਇਆ ਆਪਣੇ ਵਾਸਤੇ। ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਨਹੀਂ ਮੰਨਦੇ, ਇਹ ਕਹਿੰਦੇ ਆ ਵੀ ਅਸੀਂ ਗੁਰੂ ਆ, ਸਾਨੂੰ ਮੱਥਾ ਟੇਕੋ।
ਸੰਗਤ ਉੱਥੇ ਜਾਂਦੀ ਕਿਉਂ ਕਿਉਂ ਹੈ? ਕਿਉਂਕਿ ਬੱਚਿਆਂ ਬੱਚਿਆਂ ਨੂੰ ਪਤਾ ਹੈ ਕਿ ਜੋ ਗੁਰੂ ਜੀ ਨੇ ਉਹਨਾਂ ਨੇ ਕੀ ਸਿਧਾਂਤ ਦਿੱਤਾ ਹੈਗਾ, ਅਸੀਂ ਇਕੁਐਲਿਟੀ ਦੇ ਵਿੱਚ ਅ, ਮੰਨਦੇ ਹੈਗੇ ਇਕੁਐਲਿਟੀ ਨੂੰ। ਸੰਗਤ ਕਿਉਂ ਜਾਂਦੀ ਹੈ? ਕਿਉਂ ਉਹਨਾਂ ਨੂੰ ਪਤਾ ਨਹੀਂ ਹੈ ਕਿ ਗੁਰੂ ਜੀ ਨੇ ਕੀ ਦੱਸਿਆ?
ਗੁਰੂ ਸਾਹਿਬ ਦੀ ਮਰਿਆਦਾ ਦੇ ਵਿੱਚ ਸਿਧਾਂਤਾਂ ਤੋਂ ਉਲਟ ਚੱਲ ਕੇ ਗੁਰੂ ਅਹ ਗੁਰੂ ਘਰਾਂ ਦੇ ਵਿੱਚ ਨਿਸ਼ਾਨ ਸਾਹਿਬ ਹੁੰਦੇ ਨੇ, ਗੁਰੂ ਘਰਾਂ 'ਚ ਲੰਗਰ ਪੱਕਦਾ, ਨਾ ਇਹਨਾਂ ਦੇ ਗੁਰਦੁਆਰਿਆਂ 'ਚ ਲੰਗਰ ਪੱਕਦਾ, ਨਾ ਇਹਨਾਂ ਦੇ ਗੁਰੂ ਘਰਾਂ ਦੇ ਵਿੱਚ ਨਿਸ਼ਾਨ ਨੇ। ਮਰਿਆਦਾ ਦੇ ਉਲਟ ਚੱਲਦੇ ਨੇ, ਦੋ ਬਾਟੇ ਕਰਦੇ ਨੇ, ਦੋ ਪੰਗਤਾਂ ਲਾਉਂਦੇ ਆ। ਕਿਹੜੀ ਸਿੱਖੀ ਦੀ ਗੱਲ ਕਰਦੇ ਆ? ਕਿਹੜੇ ਸਿੱਖ ਨੇ ਇਹ? ਕਿੱਥੋਂ ਆਏ ਇਹ ਸਿੱਖ? ਇਹ ਸਭ ਅੰਗਰੇਜ਼ਾਂ ਦੇ ਪੈਦਾ ਕਰੇ ਹੋਏ ਸਿੱਖ ਨੇ। ਜਿਹੜੇ ਫੌਜੀ, ਜਿਹੜੇ ਫੌਜ ਦੇ ਵਿੱਚ ਸੀਗੇ ਫੌਜੀ, ਉਸ ਟਾਈਮ ਅੰਗਰੇਜ਼ਾਂ ਨੇ ਇਹਨਾਂ ਨੂੰ ਪੰਥ ਨੂੰ ਖਤਮ ਕਰਨ ਲਈ, ਪੰਥ ਨੂੰ ਢਾਹ ਲਵਾਉਣ ਵਾਸਤੇ ਅੰਗਰੇਜ਼ਾਂ ਨੇ ਫੌਜੀ ਘੱਲਤੇ ਸੀਗੇ।
ਇੱਕ ਪਾਸੇ ਤਾਂ ਧਰਮ ਬਦਲਣ ਦਾ ਇੱਕ ਬਹੁਤ ਵੱਡਾ ਜਿਹੜਾ ਹੈਗਾ ਉਹ ਪ੍ਰੋਪਾਗੈਂਡਾ ਇੱਥੇ ਚੱਲਦਾ ਪਿਆ, ਦੂਜੇ ਪਾਸੇ ਸਾਡੇ ਵਾਲੇ ਪਾਸੇ ਇੱਦਾਂ ਇੱਦਾਂ ਦੇ ਬੂਬਣੇ ਸਾਧ ਨੇ ਜਿਹੜੇ ਕਿ ਲੋਕਾਂ ਨੂੰ ਇਹ ਕਹਿੰਦੇ ਨੇ ਕਿ ਦਰਬਾਰ ਸਾਹਿਬ ਦੇ ਅੰਦਰ ਚੌਥੇ ਪੌੜੇ ਦੀ ਗੱਲ ਕਰਤੀ। ਇੱਕ ਸਾਧ ਦਾ ਵੀ ਮੈਂ ਕਹਾਂ ਕਿ ਇੱਕ ਖਾਕੀ ਨਿੱਕਰਾਂ ਇਹਨਾਂ ਦੇ ਚੋਲਿਆਂ ਦੇ ਥੱਲੇ ਸ਼ਾਇਦ ਖਾਕਰੀ ਨਿ- ਨਿੱਕਰਾਂ ਹੋਣਗੀਆਂ, ਹਨਾ, ਉਹ ਵੀ ਚੈੱਕ ਕਰਨਾ ਬਣਦਾ। ਤੇ ਦੋਨੋਂ ਮੁੱਦੇ ਜਿਹੜੇ ਨੇ, ਇੱਕ ਪਾਸੇ ਇਹਨਾਂ ਦਾ ਸਿੱਖੀ ਦੇ ਵਿੱਚ ਰਹਿ ਕੇ ਸਿੱਖੀ ਦਾ ਘਾਣ ਕਰਨਾ ਤੇ ਦੂਜੇ ਪਾਸੇ ਉਹਨਾਂ ਦਾ ਸਿੱਖ ਸੰਗਤ ਨੂੰ ਕਨਵਰਟ ਕਰਕੇ ਕ੍ਰਿਸਚੀਅਨਿਟੀ, ਜਿਹੜੀ ਅਖੌਤੀ ਕ੍ਰਿਸਚੀਅਨਿਟੀ, ਉਹ ਅਸਲ 'ਚ ਕ੍ਰਿਸਚੀਅਨਿਟੀ ਨਹੀਂ ਹੈ, ਉਹ ਅਖੌਤੀ ਜਿਹੜੇ ਡੇਰਾਵਾਦ ਨਾਲ ਜੋੜਨਾ। ਤੇ ਮੈਂ ਜਥੇਦਾਰ ਸਾਹਿਬ ਨੂੰ ਵੀ ਇਹ ਬੇਨਤੀ ਕਰਾਂਗਾ ਕਿ ਬਹੁਤ ਵੱਡੇ ਮੁੱਦੇ ਨੇ ਤੇ ਅਗਰ ਕੌਮ ਦਾ ਜਥੇਦਾਰ ਇਹਨਾਂ ਦੇ ਉੱਤੇ ਸੰਗਿਆਨ ਨਹੀਂ ਲਏਗਾ ਤੇ ਹੋਰ ਅਸੀਂ ਕਿਹਦੇ ਕੋਲ ਜਾਵਾਂਗੇ? ਕੌਮ ਦਾ ਸਿਧਾਂਤ ਹੈਗਾ ਨਾ ਜਾਤ ਤੇ ਨਾ ਪਾਤ। ਉਹ ਉਹ ਸਿਧਾਂਤ ਹੁੰਦੇ ਹੋਏ ਇੱਕ ਬੂਬਣਾ ਸਾਧ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਕੁਰਸੀ ਸੋਫਾ ਲਾ ਕੇ ਬੈਠਦਾ, ਕੀ ਤੁਸੀਂ ਸੁੱਤੇ ਹੋਏ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ Wake up panjab ਤੇ ਅੱਜ ਬਹੁਤ ਹੀ ਸੰਗੀਨ ਮੁੱਦਾ ਜੋ ਕਿ ਤੁਹਾਡੇ ਸਨਮੁਖ ਅਸੀਂ ਲੈ ਕੇ ਆਏ ਹਾਂ, ਕਿਉਂਕਿ ਬੀਤੇ ਦਿਨੀ ਅਸੀਂ ਅਖੌਤੀ ਪਾਸਟਰਾਂ ਦਾ ਮੁੱਦਾ ਲੈ ਕੇ ਆਏ ਸੀ ਤੇ ਅੱਜ ਜੋ ਮੁੱਦਾ ਹੈਗਾ ਪੰਜਾਬੀਆਂ ਦੇ ਨਾਲ ਜੁੜਿਆ ਇਸ ਕਰਕੇ ਹੈਗਾ ਕਿਉਂਕਿ ਅਖੌਤੀ ਸੰਤ ਵੀ ਜਿਹੜੇ ਹੈਗੇ ਲਗਾਤਾਰ ਸੋਸ਼ਲ ਮੀਡੀਆ ਉੱਤੇ ਵਾਇਰਲ ਹੁੰਦੇ ਤੁਸੀਂ ਦੇਖੇ ਹੋਣਗੇ, ਜਿਸ ਨੂੰ ਲੈ ਕੇ ਅੱਜ ਇਹ ਮੁੱਦਾ ਛੇੜਿਆ ਜਾ ਰਿਹਾ, ਇੱਕ ਲਹਿਰ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ। ਆਖਰ ਪੂਰਾ ਮੁੱਦਾ ਕੀ ਹੈਗਾ, ਕਿਸ ਤਰੀਕੇ ਦੇ ਨਾਲ ਜੋ ਸਿੱਖਾਂ ਦੀ ਗਿਣਤੀ ਹੈਗੀ ਉਹ ਘੱਟ ਹੁੰਦੀ ਹੋਈ ਨਜ਼ਰ ਆ ਰਹੀ ਹੈ, ਇਸ ਉੱਤੇ ਗੱਲਬਾਤ ਜ਼ਰੂਰ ਕਰਦੇ ਹਾਂ। ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਦੁਆਬੀ ਸਾਹਿਬ ਜੀ ਤੇ ਬਾਬਾ ਜੀ, ਤੁਸੀਂ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਪਹਿਲਾਂ ਤਾਂ ਮੈਂ ਜਾਣਨਾ ਚਾਹਾਂਗੀ ਕਿ ਆਖਰ ਪੂਰਾ ਮੁੱਦਾ ਕੀ ਹੈਗਾ, ਕਿਉਂ ਤੁਸੀਂ ਅੱਜ ਇਹ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਅੱਗੇ ਤੁਸੀਂ ਰਣਨੀਤੀ ਕੀ ਬਣਾ ਰਹੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਪ੍ਰੈਸ ਕਾਨਫਰੰਸ ਕਰਨ ਦਾ ਇੱਕ ਮਕਸਦ ਇਹ ਆ ਕਿ ਲੋਕਾਂ ਤੱਕ ਅਸੀਂ ਆਵਾਜ਼ ਪਹੁੰਚਾ ਸਕੀਏ ਆਪਣੀ, ਕਿਉਂਕਿ ਜਿਹੜੀਆਂ ਸੁੱਤੀ ਹੋਈ ਜ਼ਮੀਰਾਂ ਵਾਲੇ ਜਿਨ੍ਹਾਂ ਨੂੰ ਹਜੇ ਤੱਕ ਇਹ ਹੀ ਨਹੀਂ ਪਤਾ ਕਿ ਸਾਡੇ ਜਿਹੜਾ ਸਿੱਖ ਪੰਥ ਆ, ਲੋਕ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਹੋਏ ਸਿੱਖੀ ਵੱਲ ਜੁੜਨਾ ਚਾਹੁੰਦੇ ਆ, ਅੰਮ੍ਰਿਤ ਛਕਣਾ ਚਾਹੁੰਦੇ ਆ, ਦਸਤਾਰਾਂ ਸ਼ਸਤਰ ਰੱਖਣਾ ਚਾਹੁੰਦੇ ਆ, ਲੇਕਿਨ ਉਹਨਾਂ ਨੂੰ ਇਹ ਨਹੀਂ ਪਤਾ ਹਜੇ ਤੱਕ ਕਿ ਜਿਹੜੇ ਜਾਤ ਪਾਤ 'ਚੋਂ ਤੁਸੀਂ ਨਿਕਲ ਕੇ ਸਿੱਖੀ ਵੱਲ ਆਉਣਾ ਚਾਹੁੰਦੇ ਹੋ, ਉਸ ਸਿੱਖੀ ਦੇ ਵਿੱਚ ਵੀ ਜਾਤ ਪਾਤ ਆ, ਉੱਥੇ ਵੀ ਦੋ ਦੋ ਬਾਟੇ ਹੁੰਦੇ ਆ, ਉੱਥੇ ਵੀ ਦੋ ਪੰਗਤਾਂ ਲੱਗਦੀਆਂ।
ਜੀ ਹੂੰ ਜੀ ਹੂੰ ਹੂੰ ਪਰ ਜਿਵੇਂ ਅਸੀਂ ਦੁਨੀਆ ਦੇ ਵਿੱਚ ਕਿਸੇ ਨਾਲ ਵੀ ਗੱਲ ਕੀਤੀ ਜਾਵੇ ਨਾ, ਸਿੱਖਾਂ ਬਾਰੇ, ਪੰਜਾਬੀਆਂ ਬਾਰੇ ਪੁੱਛਦੇ ਆ ਤਾਂ ਉਹਨਾਂ ਨੂੰ ਇਹ ਪਤਾ ਕਿ ਜਾਤ ਪਾਤ ਪੰਜਾਬੀਆਂ ਦੇ ਵਿੱਚ ਹੈ ਹੀ ਨਹੀਂ। ਪਰ ਇਹ ਜਾਤ ਪਾਤ ਦਾ ਹੁਣ ਇਹ ਕਿੱਥੋਂ ਦੀ ਇਹ ਸਿਧਾਂਤ ਲੈ ਕੇ ਆਂਦਾ ਜਾ ਰਿਹਾ? ਕਿਉਂਕਿ ਜੋ ਪਾਤਸ਼ਾਹ ਸਾਹਿਬ ਜੀ ਨੇ, ਗੁਰੂ ਜੀ ਨੇ, ਉਹਨਾਂ ਦੇ ਵੱਲੋਂ ਤਾਂ ਅਜਿਹਾ ਕੋਈ ਵੀ ਸਿਧਾਂਤ ਜੋ ਹੈ ਉਹ ਵਿਚਾਰਿਆ ਨਹੀਂ ਗਿਆ, ਨਾ ਦੱਸਿਆ ਗਿਆ, ਨਾ ਸੰਗਤਾਂ ਨੂੰ ਦੱਸਿਆ ਗਿਆ।
ਹੂੰ
ਇਹ ਕਿੱਥੋਂ ਦੀ ਲੈ ਕੇ ਆ ਰਹੇ?
ਗੱਲ ਇਹ ਹੈ ਨਾ, ਇਹ ਆਪਣੇ ਗੁਰੂ ਘਰ ਜਦੋਂ ਕੋਈ ਬਣਦਾ, ਉਹ ਲੋਕਾਂ ਲਈ ਬਣਦਾ, ਸੰਗਤਾਂ ਲਈ ਬਣਦਾ, ਲੇਕਿਨ ਇਹਨਾਂ ਨੇ ਗੁਰੂ ਘਰ ਬਣਾਏ ਹੋਏ ਆਪਣੇ ਲਈ, ਗੁਰੂ ਗ੍ਰੰਥ ਸਾਹਿਬ ਰੱਖਿਆ ਹੋਇਆ ਆਪਣੇ ਵਾਸਤੇ।
ਜੀ ਹੂੰ ਜੀ
ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਨਹੀਂ ਮੰਨਦੇ, ਇਹ ਕਹਿੰਦੇ ਆ ਵੀ ਅਸੀਂ ਗੁਰੂ ਆ, ਸਾਨੂੰ ਮੱਥਾ ਟੇਕੋ।
ਹੂੰ
ਇਹਨਾਂ ਨੇ ਆਪਣੇ ਕੋਲੋਂ ਹੀ ਮਰਿਆਦਾਵਾਂ ਬਣਾ ਲਈਆਂ ਨੇ, ਆਪਣੇ ਕੋਲੋਂ ਹੀ ਦੋ ਦੋ ਬਾਟੇ ਤੋਰ ਲਏ ਆ, ਆਪਣੇ ਕੋਲੋਂ ਹੀ ਦੋ ਦੋ ਪੰਗਤਾਂ ਲਾਉਣ ਲੱਗ ਗਏ ਆ, ਜਿਹਦੀ ਗੱਲ ਜਿਹਦੇ ਕਰਕੇ ਅੱਜ ਪ੍ਰੈਸ ਕਾਨਫਰੰਸ ਕਰਦੇ ਪਏ ਹਾਂ।
ਹੂੰ
ਲੰਬੇ ਸਮੇਂ ਤੋਂ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ ਦੇ ਉੱਤੇ ਇੱਕ ਲੜਾਈ ਲੜਦੇ ਪਏ ਆ, ਇਹ ਦੋ ਬਾਟਿਆਂ ਦੇ ਖਿਲਾਫ, ਦੋ ਦੋ ਪੰਗਤਾਂ ਵਾਲਿਆਂ ਦੇ ਖਿਲਾਫ।
ਜੀ
ਅੱਜ ਉਹਨਾਂ ਨੇ ਜਿਹੜੀ ਲੜਾਈ ਸ਼ੁਰੂ ਕਰੀ ਹੈ, ਇੱਕ ਮਹੀਨਾ ਡੇਢ ਮਹੀਨਾ ਪਹਿਲਾਂ ਭੁੱਚੋ ਵਾਲਾ ਸਾਧ ਆ ਇੱਕ ਸੁਖਦੇਵ ਸਿੰਘ ਭੁੱਚੋ ਵਾਲਾ, ਉਹਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬਰਾਬਰ ਇੱਕ ਕੁਰਸੀ ਲਾ ਕੇ ਉਹ ਬਰਾਬਰ ਦੇ ਵਿੱਚ ਬੈਠਾ ਹੈ ਤੇ ਸਟੇਜਾਂ ਦੇ ਉੱਤੇ ਪ੍ਰਚਾਰ ਦੀ ਜਗ੍ਹਾ ਗਾਣੇ ਗਾਉਂਦਾ ਹੈ ਵੀ ਲੱਕ ਹਿੱਲੇ ਮਜਾਜਣ ਜਾਂਦੀ ਦਾ, ਇਹੋ ਜਿਹੀਆਂ ਸ਼ਬਦਾਵਲੀਆਂ ਯੂਜ਼ ਕਰਦਾ ਗੁਰੂ ਸਾਹਿਬ ਦੀ ਮਰਿਆਦਾ ਦੇ ਵਿੱਚ, ਸਿਧਾਂਤਾਂ ਤੋਂ ਉਲਟ ਚੱਲ ਕੇ।
ਹਾਂਜੀ ਹੂੰ
ਗੁਰੂ ਗੁਰੂ ਘਰਾਂ ਦੇ ਵਿੱਚ ਨਿਸ਼ਾਨ ਲੱਗਦੇ ਨੇ, ਨਿਸ਼ਾਨ ਸਾਹਿਬ ਹੁੰਦੇ, ਨਿਸ਼ਾਨ ਸਾਹਿਬ ਹੁੰਦੇ ਨੇ, ਗੁਰੂ ਘਰਾਂ 'ਚ ਲੰਗਰ ਪੱਕਦਾ, ਨਾ ਇਹਨਾਂ ਦੇ ਗੁਰਦੁਆਰਿਆਂ 'ਚ ਲੰਗਰ ਪੱਕਦਾ, ਨਾ ਇਹਨਾਂ ਦੇ ਗੁਰੂ ਘਰਾਂ ਦੇ ਵਿੱਚ ਨਿਸ਼ਾਨ ਨੇ।
ਜੀ
ਮਰਿਆਦਾ ਦੇ ਉਲਟ ਚੱਲਦੇ ਨੇ, ਦੋ ਬਾਟੇ ਕਰਦੇ ਨੇ, ਦੋ ਪੰਗਤਾਂ ਲਾਉਂਦੇ ਆ। ਕਿਹੜੀ ਸਿੱਖੀ ਦੀ ਗੱਲ ਕਰਦੇ ਆ?
ਕਿਹੜੇ ਸਿੱਖ ਨੇ? ਕਿੱਥੋਂ ਆਏ ਇਹ ਸਿੱਖ?
ਜੀ।
ਇਹ ਸਭ ਅੰਗਰੇਜ਼ਾਂ ਦੇ ਪੈਦਾ ਕਰੇ ਹੋਏ ਸਿੱਖ ਨੇ। ਜਿਹੜੇ ਫੌਜੀ, ਜਿਹੜੇ ਫੌਜ ਦੇ ਵਿੱਚ ਸੀਗੇ ਫੌਜੀ, ਉਸ ਟਾਈਮ ਅੰਗਰੇਜ਼ਾਂ ਨੇ ਇਹਨਾਂ ਨੂੰ ਪੰਥ ਨੂੰ ਖਤਮ ਕਰਨ ਲਈ, ਪੰਥ ਨੂੰ ਢਾਹ ਲਵਾਉਣ ਵਾਸਤੇ ਅੰਗਰੇਜ਼ਾਂ ਨੇ ਫੌਜੀ ਘੱਲਤੇ ਸੀਗੇ ਆਪਣੇ ਏਜੰਸੀਆਂ ਦੇ ਤਹਿਤ ਵੀ ਜਾ ਕੇ ਪੰਥ ਨੂੰ ਕਈ ਹਿੱਸਿਆਂ 'ਚ ਵੰਡੋ। ਇਹ ਉੱਥੋਂ ਲਿਆ ਕੇ ਬਿਠਾ ਦਿੱਤੇ ਨੇ। ਇਹ ਇਹ ਅੱਜ ਦੀ ਡੇਟ ਦੇ ਵਿੱਚ ਇਹਨਾਂ ਦੀ ਕੋਈ ਦੇਣ ਨਹੀਂ।
ਸੰਗਤ ਉੱਥੇ ਜਾਂਦੀ ਕਿਉਂ ਕਿਉਂ ਹੈ? ਕਿਉਂਕਿ ਬੱਚਿਆਂ ਬੱਚਿਆਂ ਨੂੰ ਪਤਾ ਹੈ ਕਿ ਜੋ ਗੁਰੂ ਜੀ ਨੇ ਉਹਨਾਂ ਨੇ ਕੀ ਸਿਧਾਂਤ ਦਿੱਤਾ ਹੈਗਾ, ਅਸੀਂ ਇਕੁਐਲਿਟੀ ਦੇ ਵਿੱਚ ਮੰਨਦੇ ਹੈਗੇ ਇਕੁਐਲਿਟੀ ਨੂੰ। ਸੰਗਤ ਕਿਉਂ ਜਾਂਦੀ ਹੈ? ਕਿਉਂ ਉਹਨਾਂ ਨੂੰ ਪਤਾ ਨਹੀਂ ਹੈ ਕਿ ਗੁਰੂ ਜੀ ਨੇ ਕੀ ਦੱਸਿਆ ਸਾਨੂੰ?
ਵੇਖੋ ਸੰਗਤ, ਇਹੀ ਤੇ ਰੌਲਾ ਹੈ।
ਹੂੰ
ਜਿਹੜੀ ਇਹ ਪ੍ਰੈਸ ਕਾਨਫਰੰਸ ਕਰੀ ਏ, ਲੋਕਾਂ ਨੂੰ ਹਜੇ ਤੱਕ ਇਹ ਹੀ ਨਹੀਂ ਪਤਾ ਲੱਗਾ ਕਿ ਦਸਵੇਂ ਪਾਤਸ਼ਾਹ ਮਹਾਰਾਜ ਸੀ ਕੀ ਚੀਜ਼।
ਹੂੰ
ਦਸਵੇਂ ਮਹਾਰਾਜ ਪਾਤਸ਼ਾਹ ਜੀ ਨੇ ਬਾਣਾ ਜਿਹੜਾ ਪਾਇਆ ਸੀ, ਆਪਣਾ ਸੰਤ ਦੇ ਨਾਲ ਸਿਪਾਹੀ ਬਣਾਇਆ ਸੀ ਸ਼ਸਤਰ ਦੇ ਕੇ, ਵੀ ਉਹਨਾਂ ਦਾ ਸਿਧਾਂਤ ਕੀ ਸੀਗਾ।
ਜੀ।
ਇਸੇ ਸਿਧਾਂਤ ਤੋਂ ਲੋਕਾਂ ਨੂੰ ਇਹਨਾਂ ਨੇ ਇਹਨਾਂ ਦੇ ਮੋੜ ਵੱਖਰਾ ਕਰਤਾ।
ਹੂੰ
ਇਹਨਾਂ ਨੇ ਕਹਿਤਾ ਕਿ ਆਪਣੇ ਆਪ ਨੂੰ ਇਹ ਗੁਰੂ ਨਾਨਕ ਦੇਵ ਪਾਤਸ਼ਾਹ ਵਾਂਗੂ ਬਣਨ ਲੱਗ ਗਏ, ਮਾਲਾ ਹੱਥ 'ਚ ਫੜੋ, ਚਿੱਟੇ ਕੱਪੜੇ ਪਾਓ, ਵਾਹਿਗੁਰੂ ਵਾਹਿਗੁਰੂ ਕਰੋ। ਉਹ ਆਪਣੇ ਆਪ ਨੂੰ ਗੁਰੂ ਗੁਰੂ ਨਾਨਕ ਪਾਤਸ਼ਾਹ ਦੇ ਬਰਾਬਰ ਦੱਸਣ ਲੱਗ ਗਏ ਆ ਕਿ ਉਹ ਵਿੱਚ ਕੋਆਰਡੀਨੇਟਰ, ਜਿਵੇਂ ਇੱਕ ਕੋਆਰਡੀਨੇਟਰ ਹੁੰਦਾ ਨਾ ਬੰਦਾ, ਮੀਡੀਏਟਰ ਹੁੰਦਾ, ਵੀ ਜੇ ਗੁਰੂ ਤੱਕ ਪਹੁੰਚਣਾ ਹੈ, ਜੇ ਗੁਰੂ ਸਵਰਗ ਵੇਖਣਾ ਹੈ ਜਾਂ ਕੁਛ ਵੇਖਣਾ ਤੇ ਉਹ ਸੰਤ ਵਿਖਾਣਗੇ।
ਹੂੰ ਹਾਂਜੀ।
ਇਹਨਾਂ ਨੇ ਆਪਣੇ ਆਪ ਨੂੰ ਉਸ ਲੈਵਲ ਤੇ ਖੜਾ ਕਰਤਾ, ਲੇਕਿਨ ਗਲਤ ਆ ਬਿਲਕੁਲ।
ਹੂੰ
ਗੁਰੂ ਗ੍ਰੰਥ ਸਾਹਿਬ ਅੱਗੇ ਮੱਥਾ ਟੇਕਣਾ ਚਾਹੀਦਾ। ਗੁਰੂ ਗ੍ਰੰਥ ਸਾਹਿਬ ਦੀ ਜੇ ਜੇ ਕਿਸੇ ਦੀ ਆਪਣਾ ਸੋਭਾ ਕਰਨੀ ਹੈ, ਜੇ ਫੋਲੋ ਕਰਨਾ ਹੈ, ਸਿਧਾਂਤ ਮੰਨਣਾ ਤੇ ਗੁਰੂ ਗ੍ਰੰਥ ਸਾਹਿਬ ਦਾ ਮੰਨੋ, ਕਿਸੇ ਆਸਾਨੀ ਇਨਸਾਨੀ ਦੇਹ ਦਾ ਨਾ ਮੰਨੋ।
ਜੀ। ਹੂੰ ਜੀ।
ਕਿਉਂਕਿ ਦਸਵੇਂ ਪਾਤਸ਼ਾਹ ਨੇ ਤਾਂ ਹੀ ਤੇ ਕੋਈ ਗਿਆਰ੍ਹਵਾਂ ਗੁਰੂ ਨਹੀਂ ਬਣਾਇਆ, ਗਿਆਰ੍ਹਵਾਂ ਗੁਰੂ ਹੀ ਗੁਰੂ ਗ੍ਰੰਥ ਸਾਹਿਬ ਨੂੰ ਬਣਾਤਾ।
ਜੀ। ਹੂੰ
ਪ੍ਰਗਟ ਗੁਰਾਂ ਕੀ ਦੇਹ ਉਹਨਾਂ ਨੇ ਕਹਿਤਾ, ਤੇ ਇਹਨਾਂ ਨੇ ਉਹ ਚੀਜ਼ ਨੂੰ ਬਦਲਤਾ।
ਜੀ।
ਹਰ ਜਿਹੜਾ ਉਹ ਚਿੱਟੇ ਕੱਪੜੇ ਪਾ ਲੈਂਦਾ, ਉਹ ਕਹਿੰਦਾ ਵੀ ਮੈਨੂੰ ਮੱਥਾ ਟੇਕੋ, ਮੈਂ ਤੁਹਾਨੂੰ ਦੱਸਾਂਗਾ ਗੁਰੂ ਤੱਕ ਕਿਵੇਂ ਜਾਣਾ।
ਹੂੰ ਹੂੰ ਜੀ ਹਾਂ ਬਾਬਾ ਜੀ, ਜਿਵੇਂ ਅੱਜ ਅਸੀਂ ਪ੍ਰੈਸ ਕਾਨਫਰੰਸ ਸੁਣਿਆ ਹੈਗਾ ਕਿ ਇੱਕ ਲਹਿਰ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ, ਕੀ ਕੁਝ ਕਾਰਵਾਈ ਅੱਗੇ ਕੀਤੀ ਜਾਵੇਗੀ? ਕਿਉਂਕਿ ਕਾਰਵਾਈ ਕਰਨੀ ਬਹੁਤ ਜ਼ਰੂਰੀ ਹੈ, ਕਿਉਂਕਿ ਸਿੱਖਾਂ ਦੀ ਗਿਣਤੀ ਵੀ ਘੱਟ ਹੋ ਰਹੀ ਹੈ ਤੇ ਸੰਗਤ ਜੋ ਹੈ ਉਹ ਦੂਜੇ ਪਾਸੇ ਤੁਰਦੀ ਹੋਈ ਨਜ਼ਰ ਆ ਰਹੀ ਹੈ, ਉਲਟੇ ਸਿਧਾਂਤ ਵੱਲ ਤੁਰਦੀ ਹੋਈ ਨਜ਼ਰ ਆ ਰਹੀ ਹੈ।
ਦੇਖੋ ਜੀ, ਕਰਨ ਕਰਾਉਣ ਵਾਲੇ ਤਾਂ ਅਕਾਲ ਪੁਰਖ ਮਹਾਰਾਜ ਨੇ, ਜਿਨ੍ਹਾਂ ਦੀ ਜਿੱਦਾਂ ਦੀ ਖੇਡ ਵਰਤਣੀ ਹੈ ਉਹੋ ਜਿਹਾ ਹੀ ਹੋਊਗਾ।
ਜੀ। ਹੂੰ
ਅਸੀਂ ਤਾਂ ਗੁਰੂ ਸਾਹਿਬ ਦੀ ਬਾਣੀ 'ਤੇ ਅਟੱਲ ਹਾਂ, ਅਸੀਂ ਕਿਸੇ ਵੱਲ ਨਾ ਉਂਗਲ ਨਹੀਂ ਕਰ ਸਕਦੇ। ਪਰ ਜਦੋਂ ਜਿੱਦਾਂ ਮਹਾਰਾਜ ਨੇ ਲਿਖਿਆ, ਅਸੀਂ ਮਹਾਰਾਜ ਦੇ ਬਚਨਾਂ ਤੋਂ ਪਿੱਛੇ ਵੀ ਨਹੀਂ ਹਟ ਸਕਦੇ।
ਹੂੰ
ਮ- ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਬਚਨ, ਪਹਿਲਾਂ ਸਭ ਤੋਂ ਪਹਿਲਾਂ ਮੈਂ ਇਹ ਬੇਨਤੀ ਕਰਦਾ ਵੀ ਆਪਣਾ ਬੰਦਾ ਮਾੜਾ ਹੋ ਸਕਦਾ ਆ, ਪਰ ਕਦੇ ਸਥਾਨ ਨਹੀਂ ਮਾੜਾ ਹੋ ਸਕਦਾ। ਵੀ ਕਹਿ ਦਈਏ ਅਸੀਂ ਉਹ ਗੁਰੂ ਘਰ ਨਹੀਂ ਜਾਣਾ, ਇਹ ਗੁਰੂ ਘਰ ਨਹੀਂ ਜਾਣਾ, ਵੀ ਵੀ ਇੱਥੇ ਚਿੱਟੇ ਚੋਲੇ ਵਾਲੇ ਆ, ਆਹ ਨੀਲੇ ਵਾਲੇ ਆ, ਇਹ ਨਹੀਂ ਕਦੇ ਰੱਖਣਾ ਆਪਾਂ, ਕਿਉਂਕਿ ਬੰਦਾ ਮਾੜਾ ਹੋ ਸਕਦਾ, ਸਥਾਨ ਨਹੀਂ ਮਾੜਾ ਹੋ ਸਕਦਾ।
ਹੂੰ ਹੂੰ ਜੀ।
ਤੇ ਦੂਜੀ ਬੇਨਤੀ ਮੇਰੀ ਇੱਦਾਂ, ਗੁਰੂ ਗ੍ਰੰਥ ਸਾਹਿਬ ਜੀ ਦੇ ਬਾਣੀ ਦੇ ਬਚਨ ਨੇ, ਜਾਤ ਕਾ ਗਰਬ ਨਾ ਕਰਿਓ ਕੋਈ, ਬ੍ਰਹਮ ਬਿੰਦੇ ਸੋ ਬ੍ਰਾਹਮਣ ਹੋਈ।
ਜੀ।
ਵੀ ਕਿਸੇ ਨੇ ਨਾ ਜਾਤ ਦਾ ਗਰਬ ਨਹੀਂ ਕਰਨਾ ਚਾਹੀਦਾ।
ਹੂੰ
ਬ੍ਰਹਮ ਬਿੰਦੇ ਸੋ ਬ੍ਰਾਹਮਣ ਹੋਈ। ਜਿਹਨੇ ਬ੍ਰਹਮ ਨੂੰ ਸਮਝ ਲਿਆ, ਬ੍ਰਹਮ ਦੀ ਕੁਦਰਤ ਨੂੰ ਸਮਝ ਲਿਆ, ਬ੍ਰਹਮ ਦੀ ਗੱਲਾਂ ਨੂੰ ਸਮਝ ਲਿਆ, ਉਹ ਅਸਲੀ।
ਜੀ।
ਇਹ ਚੋਲਿਆਂ ਪਾ ਕੇ ਕੁਝ ਨਹੀਂ ਬਣਨਾ।
ਹੂੰ
ਮਹਾਰਾਜ ਕਹਿੰਦੇ, ਹਰ ਕੇ ਸੰਤ ਨਾ ਆਖੀਆਂ ਬਨਾਰਸ ਕੇ ਠੱਗ, ਚਿੱਟੇ ਤਿਨਾਂ ਦੇ ਕੱਪੜੇ ਮੈਲੇ ਤਿਨਾਂ ਦੇ ਵੇਸ।
ਹੂੰ
ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੋਹ ਵਰਨਾ ਕੋ ਸਾਂਝਾ। ਮਹਾਰਾਜ ਨੇ ਤਾਂ ਚਾਰਾਂ ਨੂੰ ਸਾਂਝਾ ਹੀ ਉਪਦੇਸ਼ ਦਿੱਤਾ ਹੈ, ਕੋਈ ਫਰਕ ਨਹੀਂ ਕੀਤਾ ਵੀ ਤੂੰ ਇਹ ਆ ਇਹ ਆ। ਮਹਾਰਾਜ ਨੇ ਸਾਰਿਆਂ ਨੂੰ ਬਰਾਬਰ ਹੀ ਦਿੱਤਾ ਆ।
ਦੁਆਬੀ ਜੀ, ਤੁਸੀਂ ਪਹਿਲਾਂ ਵੀ ਅ, ਪਰਸੋਂ ਆਏ ਸੀਗੇ ਅਸੀਂ ਇੱਥੇ, ਤੁਸੀਂ ਅਖੌਤੀ ਪਾਸਟਰਾਂ ਦੇ ਖਿਲਾਫ ਮੁੱਦਾ ਇੱਕ ਛੇੜਿਆ ਹੈਗਾ ਤੇ ਇਹ ਮੁੱਦਾ ਵੀ ਨਾਲ ਰਿਲੇਟਡ ਹੈਗਾ, ਕਿਉਂਕਿ ਇੱਥੇ ਵੀ ਅਖੌਤੀ ਸੰਤ ਜਿਹੜੇ ਨੇ, ਜਿਸ ਤਰੀਕੇ ਨਾਲ ਬਾਬਾ ਜੀ ਨੇ ਵੀ ਜ਼ਿਕਰ ਕੀਤਾ ਕਿ ਕਿਸ ਤਰੀਕੇ ਦੇ ਨਾਲ ਸੰਗਤਾਂ ਨੂੰ ਦੂਜੇ ਪਾਸੇ ਲੈ ਕੇ ਜਾਇਆ ਜਾ ਰਿਹਾ, ਦੋ ਬਾਟੇ ਜੋ ਹੈ ਉਹਨਾਂ ਨੂੰ ਵਰਤਾਏ ਜਾ ਰਹੇ ਨੇ। ਹੁਣ ਕੀ ਮੁਹਿੰਮ ਜੋ ਹੈ ਉਸ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ, ਕੀ ਲਹਿਰ ਦੀ ਸ਼ੁਰੂਆਤ ਕੀਤੀ
ਦੇਖੋ ਕਵਿਤਾ ਜੀ, ਅਸਲ 'ਚ ਪਤਾ ਕੀ ਆ, ਇਹ ਪੰਜਾਬ ਦੀਆਂ ਦੋ ਵੱਡੀਆਂ ਜਿਹੜੀਆਂ ਪ੍ਰੋਬਲਮਸ ਨੇ, ਬਹੁਤ ਵੱਡੀਆਂ ਪ੍ਰੋਬਲਮਸ ਨੇ।
ਜੀ?
ਇੱਕ ਪਾਸੇ ਤਾਂ ਪੰਜਾਬ ਦੇ ਅੰਦਰ ਦੋ ਹਜ਼ਾਰ ਕਰੋੜ ਰੁਪਏ ਦੇ ਲਗਾ ਲਾਗਤ ਦੇ ਨਾਲ ਇੱਕ ਚਰਚ ਬਣਦੀ ਪਈ ਆ, ਪਿੰਡਾਂ ਦੇ ਪਿੰਡ ਕਨਵਰਟ ਹੋ ਚੁੱਕੇ ਨੇ ਜਿਹੜੇ ਈਸਾਈਅਤ ਦੇ ਵਿੱਚ।
ਹੂੰ
ਅਸੀਂ ਉਹ ਈਸਾਈਅਤ ਵੀ ਨਹੀਂ ਆ ਅਸਲ 'ਚ, ਉਹ ਮਸੀਹਤ ਹੈਗੀ ਆ ਜਿਹੜੀ ਕਿ ਜਿਹਨੂੰ ਆਪ ਜਿਹੜਾ ਚਰਚ ਦਾ ਸਿਸਟਮ ਹੈਗਾ ਉਹ ਉਹਨਾਂ ਨੂੰ ਅਫੀਸ਼ੀਅਲ ਨਹੀਂ ਮੰਨਦਾ ਹੈਗਾ।
ਹੂੰ ਜੀ
ਇੱਕ ਪਾਸੇ ਤਾਂ ਧਰਮ ਬਦਲਣ ਦਾ ਇੱਕ ਬਹੁਤ ਵੱਡਾ ਜਿਹੜਾ ਹੈਗਾ ਉਹ ਪ੍ਰੋਪਾਗੈਂਡਾ ਇੱਥੇ ਚੱਲਦਾ ਪਿਆ, ਦੂਜੇ ਪਾਸੇ ਸਾਡੇ ਵਾਲੇ ਪਾਸੇ ਇੱਦਾਂ ਇੱਦਾਂ ਦੇ ਬੋਬਣੇ ਸਾਧ ਨੇ ਜਿਹੜੇ ਕਿ ਲੋਕਾਂ ਨੂੰ ਇਹ ਕਹਿੰਦੇ ਨੇ ਕਿ ਦਰਬਾਰ ਸਾਹਿਬ ਦੇ ਅੰਦਰ ਚੌਥੇ ਪੌੜੇ ਦੀ ਗੱਲ ਕਰਤੀ, ਜਿਹੜਾ ਉਹ ਮੁਕੱਦਸ ਮੁਕੱਦਸ ਅਸਥਾਨ ਹੈਗਾ ਜਿੱਥੇ ਬਿਨਾਂ ਜਾਤ ਪੁੱਛੇ ਐਂਟਰੀ ਆ, ਕਿ ਜਿੱਥੇ ਚਾਰ ਵਰਨਾਂ ਦੇ ਲਈ ਇੱਕ ਸਾਂਝਾ ਸਥਾਨ ਹੈ, ਚਾਰ ਵਰਨਾਂ ਦੇ ਲਈ ਚਾਰ ਦਰਵਾਜ਼ੇ ਆ, ਠੀਕ ਆ।
ਹੂੰ ਹੂੰ ਜੀ
ਇੱਕ ਸਾਧ ਦਾ ਵੀ ਮੈਂ ਕਹਾਂ ਕਿ ਇਹ ਖਾਕੀ ਨਿੱਕਰਾਂ ਇਹਨਾਂ ਦੇ ਚੋਲਿਆਂ ਦੇ ਥੱਲੇ ਸ਼ਾਇਦ ਖਾਕਰੀ ਨਿੱਕਰਾਂ ਹੋਣਗੀਆਂ, ਹਨਾ, ਉਹ ਵੀ ਚੈੱਕ ਕਰਨਾ ਬਣਦਾ। ਤੇ ਦੋਨੋਂ ਮੁੱਦੇ ਜਿਹੜੇ ਨੇ, ਇੱਕ ਪਾਸੇ ਇਹਨਾਂ ਦਾ ਸਿੱਖੀ ਦੇ ਵਿੱਚ ਰਹਿ ਕੇ ਸਿੱਖੀ ਦਾ ਘਾਣ ਕਰਨਾ ਤੇ ਦੂਜੇ ਪਾਸੇ ਉਹਨਾਂ ਦਾ ਸਿੱਖ ਸੰਗਤ ਨੂੰ ਕਨਵਰਟ ਕਰਕੇ ਕ੍ਰਿਸਚੀਅਨਿਟੀ, ਜਿਹੜੀ ਅਖੌਤੀ ਕ੍ਰਿਸਚੀਅਨਿਟੀ, ਉਹ ਅਸਲ 'ਚ ਕ੍ਰਿਸਚੀਅਨਿਟੀ ਨਹੀਂ ਆ, ਉਹ ਅਖੌਤੀ ਜਿਹੜੇ ਡੇਰਾਵਾਦ ਨਾਲ ਜੋੜਨਾ। ਇਹ ਦੋਨੋਂ ਜਿਹੜੀਆਂ ਚੀਜ਼ਾਂ ਨੇ ਦੋਨੋਂ ਆਪਸ ਵਿੱਚ ਇੰਟਰਲਿੰਕਡ ਨੇ। ਉਹ ਵਾਲੀ ਮੁਹਿੰਮ ਜਿਹੜੀ ਤੇਜਸਵੀ ਹੋਣਾ ਨੇ ਛੇੜੀ ਹੋਈ ਆ, ਮੈਂ ਉਹਨਾਂ ਦੇ ਨਾਲ ਵੀ ਹੈਗਾ, ਤੇ ਇੱਧਰ ਬਾਬਾ ਕੁਲਵਿੰਦਰ ਸਿੰਘ ਜੀ ਹੋਣਾ ਨੇ ਸੇਵਾ ਲਾਈ ਹੈਗੀ ਆ, ਇਹਨਾਂ ਦੇ ਨਾਲ ਵੀ ਹੈਗੇ ਆ। ਤੇ ਮਹਾਰਾਜ ਕਿਰਪਾ ਕਰੇ ਦੋਨੋਂ ਮੁਹਿੰਮ ਰਲ ਕੇ ਪੰਜਾਬ ਦੇ ਅੰਦਰੋਂ ਦੀ ਅਖੌਤੀ ਡੇਰਾਵਾਦ ਜਿਹੜਾ ਉਹਨਾਂ ਦਾ ਤੇ ਜਿਹੜਾ ਇਹਨਾਂ ਦਾ, ਇਹ ਦੋਨਾਂ ਦੀ ਜੜ ਪੁੱਟੇਗੀ ਤੇ ਪੰਜਾਬ ਦੇ ਅੰਦਰੋਂ ਜੀ ਜਿਹੜਾ ਜਾਤਵਾਦ ਦਾ ਕੋਹੜ ਆ, ਇਸ ਕੋਹੜ ਨੂੰ ਵੀ ਪੱਟ ਕੇ ਸੁੱਟੇਗੀ।
ਅ, ਦੁਆਬੀ ਜੀ, ਜਿਵੇਂ ਇਹ ਮਸਲਾ ਬਹੁਤ ਵੱਡਾ ਹੈ, ਪਰ ਇਸ ਮਸਲੇ ਉੱਤੇ ਜਥੇਦਾਰ ਸਾਹਿਬ ਜੀ ਦੇ ਵੱਲੋਂ ਕੋਈ ਸੰਗਿਆਨ ਕਿਉਂ ਨਹੀਂ ਲਿਆ ਗਿਆ? ਕਿਉਂਕਿ ਇਹ ਤਾਂ ਸੋਸ਼ਲ ਮੀਡੀਆ ਤੇ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ।
ਦੇਖੋ, ਜਥੇਦਾਰ ਸਾਹਿਬ ਨਾਲ ਜਿੰਨਾ ਮੇਰਾ ਆਪਣਾ ਪਰਸਨਲ ਐਕਸਪੀਰੀਅੰਸ ਰਿਹਾ, ਜਦੋਂ ਮੈਂ ਪਾਸਟਰ ਦੇ ਮਾਮਲੇ ਦੇ ਵਿੱਚ ਉਹਨਾਂ ਦੇ ਨਾਲ ਮਿਲਿਆ, ਆਫ the record ਵੀ ਉਹਨਾਂ ਨੇ ਮੈਨੂੰ ਬਹੁਤ ਮਦਦ ਕੀਤੀ ਆ ਤੇ ਉਹਨਾਂ ਦੀ ਸਹਾਇਤਾ ਦੇ ਨਾਲ ਹੀ ਅੱਜ ਬਲਾਤਕਾਰੀ ਬਰਜਿੰਦਰ ਜੇਲ੍ਹ ਦੇ ਵਿੱਚ ਬੈਠਾ, ਠੀਕ ਹੈ, ਉਹਨਾਂ ਨੇ ਸਟੈਪ ਲਿਆ।
ਹੂੰ ਹੂੰ
ਹੁਣ ਪਤਾ ਨਹੀਂ ਕੀ ਹੋਇਆ, ਮੈਂ ਲਗਾਤਾਰ ਉਹਨਾਂ ਦੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕਰ ਰਿਹਾ ਇਹਨਾਂ ਮੁੱਦਿਆਂ ਦੇ ਵਿੱਚ ਤੇ ਉਹ ਇਸ ਇਹਨਾਂ ਚੀਜ਼ਾਂ ਨੂੰ ਇਗਨੋਰ ਕਰ ਰਹੇ ਨੇ, ਠੀਕ ਹੈ।
ਹੂੰ ਕਾਰਨ ਕੀ ਹੋ ਸਕਦਾ ਹੈ?
ਹੁਣ ਮੈਨੂੰ ਨਹੀਂ ਪਤਾ ਕਾਰਨ ਕੀ ਹੈਗਾ, ਉਹ ਲਗਾਤਾਰ ਮੈਂ ਪਿਛਲੇ ਛੇ ਮਹੀਨਿਆਂ ਤੋਂ ਉਹਨਾਂ ਨੂੰ ਮਿਲਣ ਦੀ ਕੋਸ਼ਿਸ਼ ਕਰ ਰਿਹਾ, ਪਾਸਟਰਾਂ ਦੇ ਮਾਮਲੇ ਦੇ ਵਿੱਚ ਵੀ ਤੇ ਇਸ ਮਾਮਲੇ ਦੇ ਵਿੱਚ ਵੀ, ਪਰ ਉਹ ਇਹਨਾਂ ਚੀਜ਼ਾਂ ਨੂੰ ਇਗਨੋਰ ਕਰ ਰਹੇ ਨੇ। ਇਹ ਚੀਜ਼ ਬੜੀ ਮਤਲਬ ਸੋਚਣ ਵਾਲੀ, ਵਿਚਾਰਨ ਵਾਲੀ ਹੈ ਤੇ ਮੈਂ ਜਥੇਦਾਰ ਸਾਹਿਬ ਨੂੰ ਵੀ ਇਹ ਬੇਨਤੀ ਕਰਾਂਗਾ ਕਿ ਬਹੁਤ ਵੱਡੇ ਮੁੱਦੇ ਨੇ ਤੇ ਅਗਰ ਕੌਮ ਦਾ ਜਥੇਦਾਰ ਇਹਨਾਂ ਦੇ ਉੱਤੇ ਸੰਗਿਆਨ ਨਹੀਂ ਲਏਗਾ ਤੇ ਹੋਰ ਅਸੀਂ ਕਿਹਦੇ ਕੋਲ ਜਾਵਾਂਗੇ, ਹਨਾ। ਤੇ ਦੂਜੇ ਪਾਸੇ ਜਿਹੜੇ ਹੈਗੇ ਆ ਸਾਬਕਾ ਜਥੇਦਾਰ ਹਰਪ੍ਰੀਤ ਸਿੰਘ ਜੀ, ਹਰਪ੍ਰੀਤ ਸਿੰਘ ਜੀ ਜਦੋਂ ਤਾਂ ਸੱਤਾ ਦੇ ਵਿੱਚ ਬੈਠੇ ਸੀ, ਜਦੋਂ ਉਹ ਇਤਿਹਾਸ ਘੜ ਸਕਦੇ ਸੀ, ਇਤਿਹਾਸ ਕਾਇਮ ਕਰ ਸਕਦੇ ਸੀ, ਉਦੋਂ ਤਾਂ ਉਹਨਾਂ ਨੇ ਜ਼ੁਬਾਨ ਨਹੀਂ ਖੋਲੀ, ਉਦੋਂ ਤਾਂ ਉਹ ਅਖੌਤੀ ਪਾਰਟੀਆਂ ਦੀਆਂ ਗੋਦੀਆਂ 'ਚ ਖੇਡਦੇ ਰਹੇ ਨੇ। ਤੇ ਜਦੋਂ ਹੁਣ ਉਹ ਗੋਦੀਆਂ ਤੋਂ ਉੱਤਰ ਗਏ ਨੇ ਤਾਂ ਹੁਣ ਉਹ ਆਪਣੀਆਂ ਪਾਰਟੀਆਂ ਕਰ ਰਹੇ ਨੇ, ਉਹ ਕਹਿੰਦੇ ਨੇ ਜੀ ਅਸੀਂ ਐਂ ਬਦਲ ਦਾਂਗੇ, ਉਹ ਬਦਲ ਦਾਂਗੇ। ਤੇ ਗੜਗੱਜ ਸਾਹਿਬ ਹੁਣਾਂ ਨੂੰ ਵੀ ਬੇਨਤੀ ਆ ਕਿ ਹੁਣ ਤੁਹਾਡੇ ਹੱਥ ਕਲਮ ਹੈਗੀ ਆ, ਹੁਣ ਤੁਹਾਡੇ ਹੱਥ ਤਾਕਤ ਹੈਗੀ ਆ। ਇੱਕ ਜਿਹੜਾ ਪਾਸਟਰ ਠੀਕ ਹੈ, ਉਹ ਬਹੁਤ ਵਧੀਆ ਕੰਮ ਹੋਇਆ, ਪਰ ਬਹੁਤ ਸਾਰੇ ਕੰਮ ਕਰਨੇ ਹਾਲੇ ਬਾਕੀ ਨੇ।
ਜੀ ਬਿਲਕੁਲ। ਬਾਕੀ ਹੈ।
ਇਤਿਹਾਸ ਦੇ ਵਿੱਚ ਨਾਮ ਦਰਜ ਕਰਵਾਉਣਾ, ਜਿੱਦਾਂ ਅਕਾਲੀ ਫੂਲਾ ਸਿੰਘ ਜੀ ਹੋਣਾ ਦੇ ਸਮੇਂ ਜੋ ਹੋਇਆ, ਮਹਾਰਾਜਾ ਰਣਜੀਤ ਸਿੰਘ ਵਾਲਾ ਕੰਮ, ਹੁਣ ਤੁਹਾਡੇ ਕੋਲ ਤਾਕਤ ਹੈਗੀ ਆ, ਇਸ ਤਾਕਤ ਨੂੰ ਆਪਣੇ ਹੱਥਾਂ ਰਹਿੰਦੇ ਹੋਏ ਕੋਈ ਐਸਾ ਇਤਿਹਾਸ ਕਾਇਮ ਕਰ ਜੋ ਕਿ ਦੁਨੀਆ ਯਾਦ ਕਰੇ ਕਿ ਗੜਗੱਜ ਸਿੰਘ ਕੋਈ ਹੋਇਆ ਹੈਗਾ, ਕੋਈ ਜਥੇਦਾਰ ਹੋਇਆ ਹੈਗਾ।
ਹੂੰ ਜੀ, ਕੀ ਕੁਝ ਕੀਤਾ ਜਾ ਰਿਹਾ ਹੁਣ ਅੱਗੇ, ਕੀ ਪਲਾਨ?
ਦੇਖੋ, ਗੜਗੱਜ ਸਾਹਿਬ ਹੋਣਾ ਤੱਕ ਸਾਡੀ ਆਵਾਜ਼ ਨਹੀਂ ਪਹੁੰਚ ਰਹੀ ਤੇ ਉਸ ਆਵਾਜ਼ ਨੂੰ ਪਹੁੰਚਾਉਣ ਵਾਸਤੇ ਹੋ ਸਕਦਾ ਮੇਰਾ ਮਨਿੰਦਰ ਬਾਈ, ਅਸੀਂ ਪਲਾਨ ਕਰ ਰਹੇ ਹੈਗੇ ਆ, ਇੱਕ ਵੱਡੀ ਮੁਹਿੰਮ ਲੈ ਕੇ ਤੁਰਾਂਗੇ। ਹੋ ਸਕਦਾ ਅਸੀਂ ਸੌ ਪੰਜਾਹ ਸੌ ਨਿਹੰਗਾਂ ਦਾ ਇੱਕ ਜਥਾ ਲੈ ਕੇ ਪਹਿਲਾਂ ਤੁਰੀਏ, ਉਹਨਾਂ ਤੱਕ ਪਹੁੰਚ ਕਰੀਏ। ਜੇ ਫਿਰ ਵੀ ਉਹਨਾਂ ਦੇ ਕੰਨਾਂ ਤੱਕ ਆਵਾਜ਼ ਨਹੀਂ ਪਹੁੰਚਦੀ, ਫਿਰ ਇਹ ਜਥਾ ਹੋ ਸਕਦਾ ਹਜ਼ਾਰ ਨਿਹੰਗ ਸਿੰਘਾਂ ਦਾ, ਘੋੜੇ, ਸ਼ਸਤਰ, ਬਸਤਰ, ਹਾਥੀ ਸੜਕਾਂ ਤੇ ਹੋਣਗੇ ਤੇ ਫਿਰ ਜਥੇਦਾਰ ਸਾਹਿਬ ਦੇ ਕੰਨਾਂ ਤੱਕ ਸਾਨੂੰ ਆਵਾਜ਼ ਫਿਰ ਉੱਦਾਂ ਪਹੁੰਚਾਉਣੀ ਪਏਗੀ।
ਬਿਲਕੁਲ ਬਿਲਕੁਲ, ਚੜ੍ਹਦੀ ਕਲਾ ਦਾ ਹੋਏਗਾ ਜੀ, ਚੜ੍ਹਦੀ ਕਲਾ।
ਤੇ ਜਥੇਦਾਰ ਸਾਹਿਬ ਨੂੰ ਬੇਨਤੀ ਆ ਕਿ ਤੁਹਾਡੇ ਹੁੰਦੇ ਹੋਏ ਕੌਮ ਦੇ ਵਿੱਚ, ਜਦੋਂ ਕਿ ਕੌਮ ਦਾ ਸਿਧਾਂਤ ਹੈਗਾ ਨਾ ਜਾਤ ਤੇ ਨਾ ਪਾਤ, ਉਹ ਉਹ ਸਿਧਾਂਤ ਹੁੰਦੇ ਹੋਏ ਇੱਕ ਬੂਬਣਾ ਸਾਧ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਕੁਰਸੀ ਸੋਫਾ ਲਾ ਕੇ ਬੈਠਦਾ, ਕੀ ਤੁਸੀਂ ਸੁੱਤੇ ਹੋਏ ਹੋ? ਜਦੋਂ ਉਹ ਚੌਥੇ ਪੌੜੇ ਦੀ ਗੱਲ ਕਰਦਾ ਦਰਬਾਰ ਸਾਹਿਬ ਦੇ ਅੰਦਰ, ਕੀ ਤੁਸੀਂ ਸੁੱਤੇ ਹੋਏ ਹੋ?
ਹੂੰ
ਜਦੋਂ ਉਹ ਇੱਕ ਕੀਰਤਨ ਦੇ ਵਿੱਚ ਇਹ ਕਹਿੰਦਾ ਲੱਕ ਹਿੱਲੇ ਮਜਾਜਣ ਜਾਂਦੀ ਦਾ, ਕੀ ਜਥੇਦਾਰ ਸਾਹਿਬ ਜੀ ਤੁਸੀਂ ਸੁੱਤੇ ਹੋਏ ਹੋ? ਹਨਾ, ਜਦੋਂ ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਅਲਕੋਹਲ ਦੇ ਸਪਰੇਅ ਮਾਰਦਾ, ਜਥੇਦਾਰ ਸਾਹਿਬ ਜੀ ਕੀ ਤੁਸੀਂ ਸੁੱਤੇ ਹੋਏ ਹੋ? ਜੇ ਤੁਸੀਂ ਸੁੱਤੇ ਹੋਏ ਹੋ ਤੇ ਤੁਹਾਡੀ ਨੀਂਦ ਜਿਹੜੀ ਹੈ ਉਹ ਪੰਥ ਅਕਾਲੀ ਜਿਹੜਾ ਹੈਗਾ ਉਹ ਹੁਣ ਜਗਾ ਤੁਹਾਡੀ ਨੀਂਦ ਖੋਲੇਗਾ ਤੇ ਸ਼ਸਤਰ ਬਸਤਰ ਘੋੜੇ ਲੈ ਕੇ ਤੁਹਾਡੇ ਤੱਕ ਪਹੁੰਚ ਕਰੇਗਾ, ਕਿਉਂਕਿ ਤੁਸੀਂ ਫੋਨਾਂ ਤੇ ਜਾਂ ਮੈਮੋਰੈਂਡਮ ਦੇ ਨਾਲ ਤੁਹਾਡੀ ਨੀਂਦ ਨਹੀਂ ਖੁੱਲਦੀ ਪਈ। ਤੇ ਜਥੇਦਾਰ ਜੇ ਕੌਮ ਦਾ ਸੁੱਤਾ ਹੋਇਆ ਤੇ ਉਹਨੂੰ ਜਗਾਉਣਾ ਬਹੁਤ ਜ਼ਰੂਰੀ ਹੈ ਜੀ।
ਹੂੰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤਾਂ ਬਿਲਕੁਲ ਮੇਰੇ ਨਾਲ ਇੱਥੇ ਮੌਜੂਦ ਸੀਗੇ ਭਗਤ ਸਿੰਘ ਦੁਆਬੀ ਜੀ ਤੇ ਇਸੇ ਦੇ ਨਾਲ ਬਾਬਾ ਮਨਿੰਦਰ ਜੀ, ਜਿਨ੍ਹਾਂ ਦੇ ਵੱਲੋਂ ਜੋ ਹੈ ਅੱਜ ਨਿਹੰਗ ਫੌਜਾਂ ਦੇ ਨਾਲ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਹੈਗੀ। ਬਕਾਇਦਾ ਇੱਕ ਮੁਹਿੰਮ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ ਤਾਂ ਜੋ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਅਖੌਤੀ ਸੰਤ ਜਿਹੜੇ ਨੇ ਵੱਧਦੇ ਜਾ ਰਹੇ ਨੇ, ਇਹਨਾਂ ਉੱਤੇ ਠੱਲ ਪਾਈ ਜਾ ਸਕੇ ਤੇ ਨਾਲ ਹੀ ਕਾਰਵਾਈ ਜੋ ਹੈ ਅੱਗੇ ਵਧਾਈ ਜਾ ਰਹੀ ਹੈ। ਹੁਣ ਦੇਖਣਾ ਹੋਵੇਗਾ ਕਿ ਅੱਗੇ ਕਦੋਂ ਤੱਕ ਇਹ ਮੁਹਿੰਮ ਦੀ ਸ਼ੁਰੂਆਤ ਹੁੰਦੀ ਹੈ, ਕਦੋਂ ਤੱਕ ਜਾ ਕੇ ਇਸ ਮੁਹਿੰਮ ਦੀ ਸ਼ੁਰੂਆਤ ਤੋਂ ਬਾਅਦ ਇਹਨਾਂ ਸੰਤਾਂ ਉੱਤੇ ਠੱਲ ਪੈਂਦੀ ਹੈ। ਸਤਿ ਸ਼੍ਰੀ ਅਕਾਲ।